ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਨੇ ਗੈਂਗਸਟਰ ਲਵੀਸ਼ ਨੂੰ ਗ੍ਰਿਫਤਾਰ ਕਰ ਲਿਆ। ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਲਵੀਸ਼ ਜ਼ਖਮੀ ਹੋਇਆ। ਵੀਆਈਪੀ ਰੋਡ ਤੇ ਸ਼ਿਵਾ ਇਨਕਲੇਵ ਦੇ ਵਿੱਚ ਦਰਅਸਲ ਇਹ ਗੈਂਗਸਟਰ ਲੁਕਿਆ ਹੋਇਆ ਸੀ। ਆ ਫਲੈਟ ਦੀ ਤੀਜੀ ਮੰਜ਼ਿਲ ਦੇ ਇੱਕ ਘਰ ਦੇ ਵਿੱਚ ਸੀ। ਗੈਂਗਸਟਰ ਦੇ ਕੋਲੋਂ ਤਿੰਨ ਪਿਸਤੌਲਾਂ ਤੇ ਕਾਰਤੂਸ ਬਰਾਮਦ ਕੀਤਾ ਗਿਆ। ਗੈਂਗਸਟਰ ਦੇ ਘਰ ਤੋਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਵੀ ਮਿਲਿਆ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਮੁਲਜ਼ਮ। ਗੈਂਗਸਟਰ ਲਵੀਸ਼ ਤੇ ਕਤਲ, ਕਤਲ ਦੀ ਕੋਸ਼ਿਸ਼, ਆਰਮਜ਼ ਐਕਟ ਦੇ ਕਈ ਮਾਮਲੇ ਦਰਜ ਨੇ। ਜਿਸ ਸੁਸਾਇਟੀ ਦੇ ਵਿੱਚ encounter ਹੋਇਆ, ਗੈਂਗਸਟਰ ਲਵੀਸ਼ ਨੇ ਉਸ ਦੇ ਵਿੱਚ ਦੋ ਫਲੈਟ ਲਏ ਹੋਏ ਸਨ। ਗੈਂਗਸਟਰ ਦੇ ਕੋਲੋਂ ਤਿੰਨ ਲਗਜ਼ਰੀ ਕਾਰਾਂ ਵੀ ਮਿਲੀਆਂ ਨੇ। ਤਾਂ Zirakpur ਦੇ ਵਿੱਚ ਆਖਰਕਾਰ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ, ਜਿੱਥੇ ਕਿ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਨੇ ਗੈਂਗਸਟਰ ਲਵੀਸ਼ ਨੂੰ ਗ੍ਰਿਫਤਾਰ ਕਰ ਲਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਆ ਮਨੋਜ, Zirakpur ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ, ਗੈਂਗਸਟਰ ਦੀ ਗ੍ਰਿਫਤਾਰੀ ਹੋਈ ਹੈ। ਕੀ ਕੋਈ ਜਾਣਕਾਰੀ, ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਨਾਮਜ਼ਦ ਸੀ?
ਆ ਦੇਖੋ, ਬਿਲਕੁਲ ਪਰਮਿੰਦਰ, ਇਹ ਵੱਡੀ ਸਫਲਤਾ ਪੁਲਿਸ ਨੂੰ ਮਿਲੀ ਹੈ, Zirakpur ਪੁਲਿਸ ਨੂੰ ਮਿਲੀ ਹੈ। ਇੱਥੇ ਇੱਕ ਸ਼ਿਵਾ ਹੋਮ ਹੈ Zirakpur ਦੇ ਵਿੱਚ ਔਰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ, ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਇੱਕ ਬਦਮਾਸ਼ ਜਿਹਦੇ ਤੇ ਕਾਫੀ ਪਰਚੇ ਨੇ, murder, attempt to murder, arms act, ਔਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ, ਮੋਹਾਲੀ, ਕਈ ਹੱਬੋਵਾਲ, ਕਈ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਦਰਜ ਨੇ, ਜੋ ਕਿ ਇੱਥੇ ਰਹਿ ਰਿਹਾ ਔਰ ਲੁੱਕ ਕੇ ਰਹਿ ਰਿਹਾ। ਹਾਲਾਂਕਿ ਜਦ ਪੁਲਿਸ ਉੱਤੇ ਪਹੁੰਚਦੀ ਹੈ ਦੇਰ ਰਾਤ ਉਹਨੂੰ ਸਰੈਂਡਰ ਕਰਨ ਵਾਸਤੇ, ਤੇ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਜਦ ਪੁਲਿਸ ਨੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਪੁਲਿਸ ਤੇ ਜਵਾਬੀ ਫਾਇਰਿੰਗ 'ਚ ਉਹਨੇ ਪੁਲਿਸ ਨੇ ਉਹਦੇ ਤੇ ਪੈਰ ਤੇ ਗੋਲੀ ਮਾਰੀ ਔਰ ਉਹਨੂੰ ਕਾਬੂ ਕੀਤਾ। ਤਿੰਨ ਪਿਸਟਲ ਸੋਫਿਸਟੀਕੇਟਡ, ਯਾਨੀ ਕਹਿ ਸਕਦੇ ਹਾਂ ਕਿ ਜਿਹੜੇ ਗੋਲਕ ਪਿਸਟਲ, ਰਾਈਫਲ ਤੇ ਪਿਸਟਲ ਜਿਹੜੀ ਹੈ, ਤਿੰਨ ਪਿਸਟਲਸ ਰਿਕਵਰ ਕੀਤੀ ਹੈ ਔਰ ਇਹਦੇ ਕੋਲੋਂ ਨਸ਼ਾ ਵੀ ਬਰਾਮਦ ਕੀਤਾ ਗਿਆ, ਜਿਹੜੇ ਸੀਨੀਅਰ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਹੈ।
ਜੀ
ਔਰ ਤਿੰਨ ਲਗਜ਼ਰੀ ਗੱਡੀਆਂ ਜਿਹਦੇ ਵਿੱਚ B M W, Mercedes, Audi, ਉਹ ਵੀ ਹੁਣ ਰਿਕਵਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਉਹ ਇੱਥੇ ਲੁੱਕ ਕੇ, ਕਿਉਂਕਿ ਦੋ ਫਲੈਟ ਲਿੱਤੇ ਹੋਏ ਸੀ ਉਹਨੇ, ਇੱਕ ਥਰਡ ਫਲੋਰ ਬਾਰਾਂ ਸੀ ਤੇ ਇੱਕ ਨੌ, ਯਾਨੀ ਕਿ ਸ਼ਿਵਾ ਹੋਮ ਦੇ ਵਿੱਚ ਹੀ ਦੋ ਉਹਨੇ ਫਲੈਟ ਲਿੱਤੇ ਹੋਏ ਸੀ ਬਟ ਅਲੱਗ-ਅਲੱਗ। ਤੇ ਉਹਨੂੰ ਕਿੰਨੇ ਦਿਨਾਂ ਤੋਂ ਇਹ ਕਰ ਰਿਹਾ ਸੀਗਾ, ਕਿ ਕਿਹਦੇ ਨਾਲ ਕੰਮ ਕਰ ਰਿਹਾ ਸੀਗਾ, ਕਿਹੜੀ ਕਿਹੜੀ ਚੀਜ਼ਾਂ, ਕਿਉਂਕਿ ਰਾਤ ਹੀ ਉਹਨੂੰ ਕਾਬੂ ਕੀਤਾ ਗਿਆ, ਹਸਪੀਟਲ ਉਹਨੂੰ ਲੈ ਕੇ ਜਾਇਆ ਗਿਆ ਸੀ ਔਰ ਉਸ ਤੋਂ ਬਾਅਦ ਹੁਣ ਪੁੱਛਗਿੱਛ ਹੋਏਗੀ ਕਿ ਕਿਹਦੇ ਨਾਲ ਉਹ ਕੰਮ ਕਰ ਰਿਹਾ ਸੀਗਾ, ਮਕਸਦ ਕੀ ਸੀ, ਇਹਨੇ ਵੈਪਨ ਕਿੱਥੋਂ ਆਏ, ਕਿਸ ਤਰ੍ਹਾਂ ਦੀ ਚੀਜ਼ਾਂ ਸੀ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਕਿਉਂਕਿ ਦੇਰ ਰਾਤ ਹੀ ਇਹ ਪੂਰਾ ਉਹਦੇ ਨਾਲ encounter ਹੋਇਆ ਤੇ ਹੁਣ ਪੁੱਛਗਿੱਛ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਜਿਹੜੇ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਜੀ।
ਹਾਂ ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Zirakpur ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਜਿੱਥੇ ਕਿ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਨੇ ਗੈਂਗਸਟਰ ਲਵੀਸ਼ ਨੂੰ ਗ੍ਰਿਫਤਾਰ ਕਰ ਲਿਆ। ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਲਵੀਸ਼ ਜ਼ਖਮੀ ਹੋਇਆ। ਦਰਅਸਲ ਵੀਆਈਪੀ ਰੋਡ ਤੇ ਸ਼ਿਵਾ ਇਨਕਲੇਵ ਦੇ ਵਿੱਚ ਗੈਂਗਸਟਰ ਲੁਕਿਆ ਹੋਇਆ ਸੀ, ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ।
ਮੋਹਾਲੀ ਜ਼ਿਲ੍ਹੇ ਦੇ Zirakpur ਦੇ ਵਿੱਚ ਇੱਕ ਬਦਮਾਸ਼ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ। Zirakpur ਦੇ ਇੱਕ ਸੁਸਾਇਟੀ ਦੇ ਵਿੱਚ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਇੱਕ ਘਰ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਇੱਕ ਲਵਿਸ਼ ਨਾਂ ਦਾ ਜਿਹੜਾ ਅ, ਬਦਮਾਸ਼ ਹੈ, ਉਹ ਰਹਿ ਰਿਹਾ। ਦਰਜਨਾਂ ਮੁਕੱਦਮੇ ਜਿਹੜੇ ਉਹਦੇ ਤੇ ਦਰਜ ਨੇ। ਡਿਪਟੀ ਸੁਪਰਡੈਂਟ ਆਫ ਪੁਲਿਸ ਤੇ ਐਸਐਚਓ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਿਪਟੀ ਸਾਹਿਬ, ਕਿਉਂਕਿ ਨਸ਼ੇ ਦੇ ਅਗੇਂਸਟ ਲਗਾਤਾਰ ਮੁਹਿੰਮ ਵੀ ਜਾਰੀ ਹੈ ਤੇ ਜਿਹੜੇ ਮਾੜੇ ਅਨਸਰ ਨੇ, ਅੱਜ ਇਨਫੋਰਮੇਸ਼ਨ ਕੀ ਸੀ ਤੇ ਕਿਸ ਆਧਾਰ ਤੇ ਜਿਹੜੇ ਹੈਗੇ ਅਰੈਸਟ ਹੋਏ?
ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਨਸ਼ਿਆਂ ਦੇ ਵਿਰੁੱਧ ਤੇ ਮਾੜੇ ਅਨਸਰਾਂ ਤੋਂ ਜਿਹੜੀ ਪੰਜਾਬ ਪੁਲਿਸ ਦੀ ਮੁਹਿੰਮ ਲਗਾਤਾਰ ਜਾਰੀ ਹੈ, ਉਸੇ ਸਬੰਧ ਵਿੱਚ ਸਾਨੂੰ ਇੱਕ ਜਾਣਕਾਰੀ ਮਿਲੀ, ਜਿਵੇਂ ਅ, ਜੇਕਰ ਲਵੀਸ਼ ਗਰੋਵਰ ਨਾਮ ਦਾ ਬੰਦਾ ਲੁਧਿਆਣੇ ਦਾ ਰਹਿਣ ਵਾਲਾ, ਜਿਹਦੇ ਤੇ ਕਰੀਬ ਦਸ ਦੇ ਕਰੀਬ ਅਲੱਗ-ਅਲੱਗ ਧਾਰਾ ਦੇ ਜਿਹੜੇ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ। ਉਸੇ ਸਬੰਧ ਜਦੋਂ ਅਸੀਂ ਤਲਾਸ਼ੀ ਲੈਣ ਲਈ ਸਾਡੀ ਪੁਲਿਸ ਟੀਮ ਹਾਜ਼ਰ ਆਈ, ਤਾਂ ਪਹਿਲਾਂ ਤਾਂ ਉਹਨੇ ਕਾਫੀ ਟਾਈਮ ਗੇਟ ਨਹੀਂ ਖੋਲ੍ਹਿਆ। ਜਦ ਗੇਟ ਖੋਲ੍ਹਿਆ ਤਾਂ ਉਸ ਤੋਂ ਬਾਅਦ ਉਹ ਗੇਟ ਖੋਲ੍ਹਣ ਤੋਂ ਬਾਅਦ ਇੱਕੋ ਦਮ ਅੰਦਰ ਪਿਛਲੇ ਕਮਰੇ 'ਚ ਚਲਾ ਗਿਆ। ਪਿਛਲੇ ਕਮਰੇ ਦੇ ਵਿੱਚ ਉਹਨੇ ਆਪਣੇ ਜਿਹੜੇ ਵੈਪਨ ਤੋਂ ਪੁਲਿਸ ਤੇ ਫਾਇਰ ਕਰਨੇ ਸ਼ੁਰੂ ਕਰਤੇ। ਤਕਰੀਬਨ ਸਾਨੂੰ ਤਿੰਨ ਖੋਲ ਮਿਲੇ ਨੇ ਉਹਦੇ ਵੈਪਨ ਤੋਂ ਜਿਹੜੇ ਚੱਲੇ ਹੋਏ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਸ਼ੁਰੂ ਕੀਤੀ ਤਾਂ ਉਹਦੇ ਇੱਕ ਗੋਲੀ ਲੱਤ ਤੇ ਲੱਗੀ। ਉਸ ਤੋਂ ਬਾਅਦ ਉਹ ਡਿੱਗ ਪਿਆ ਤੇ ਅਸੀਂ ਉਹਨੂੰ ਕਾਬੂ ਕਰਕੇ ਉਸ ਤੋਂ ਬਾਅਦ ਉਹਨੂੰ ਹਸਪਤਾਲ ਦਾਖਲ ਕਰਾਤਾ ਤੇ ਉਹਦਾ ਜੇਰੇ ਇਲਾਜ ਹੈ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਨਿਕਲਿਆ ਕਿ ਕਿਸ ਕੋਈ ਗੈਂਗ ਤੋਂ ਰਿਲੇਟਡ ਹੈਗਾ ਜਾਂ ਕਿੰਨੇ ਦਿਨਾਂ ਤੋਂ ਇੱਥੇ ਰਹਿ ਰਹੇ ਸੀ?
ਇਹ ਰਹਿ ਤਾਂ ਤਕਰੀਬਨ ਸਾਲ ਤੋਂ ਰਿਹਾ ਜੀ, ਇੱਥੇ ਰੈਂਟ ਤੇ ਰਹਿ ਰਿਹਾ। ਬਟ ਜਿਵੇਂ ਤੁਸੀਂ ਗੈਂਗ ਵਾਲੀ ਗੱਲ ਹੈ, ਤੁਹਾਨੂੰ ਅਸੀਂ ਅਹ, ਇੱਕ ਵਾਰ ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਹਾਂ, ਕਿਉਂਕਿ ਅਸੀਂ ਨਾ ਹੀ ਤਾਂ ਤੋਂ ਕੋਈ ਪੁੱਛਗਿੱਛ ਕੀਤੀ ਜਾਏਗੀ ਕਿ ਜਿਵੇਂ ਜ਼ਖਮੀ ਹੋਣ ਕਰਕੇ ਉਹਨੂੰ ਨਾਲ ਦੀ ਨਾਲ ਅਸੀਂ ਹਸਪੀਟਲ ਦਾਖਲ ਕਰਾਤਾ। ਤੇ ਸਾਡਾ ਫਰਜ਼ ਇਹ ਤੋਂ ਸਾਨੂੰ ਤਿੰਨ ਪਿਸਟ- ਅ, ਤਿੰਨ ਵੈਪਨ ਮਿਲੇ ਨੇ ਜੀ।
ਰਿਕਵਰੀ ਕੀ ਕੀ ਹੈ ਸਰ?
ਇੱਕ ਗਲੌਕ ਹੈ ਨੌਂ ਐਮ ਐਮ, ਇੱਕ ਤੀਹ ਦਾ ਪਿਸਟਲ ਹੈ ਤੇ ਇੱਕ ਬਾਰਾਂ ਬੋਰ ਦੀ ਰਾਈਫਲ ਹੈ।
ਜਿਹਦੇ ਵਿੱਚ ਹੁਣ ਅ, ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਕਈ ਚੀਜ਼ਾਂ ਨੂੰ ਲੈ ਕੇ ਅ, ਇਹਦੇ ਵਿੱਚ ਕੰਮ ਕੀਤਾ ਜਾ ਰਿਹਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਇਹਦੇ ਪੂਰਾ ਨੈਕਸਸ ਕਿਸ ਤਰ੍ਹਾਂ ਚੱਲ ਰਿਹਾ ਹੈ, ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਚੱਲ ਰਹੀਆਂ, ਕੌਣ-ਕੌਣ ਇਹਦੇ ਨਾਲ ਰਹਿ ਰਿਹਾ ਸੀਗਾ, ਕਿਉਂਕਿ ਪਿਸਟਲ ਜਿਹੜੇ ਰਿਕਵਰ ਹੋਏ ਹੈ, ਹੋਰ ਨਸ਼ਾ ਵੀ ਰਿਕਵਰ ਹੋਇਆ, ਉਸ ਤੋਂ ਕਿਤੇ ਨਾ ਕਿਤੇ ਕੌਣ ਇਹਦੇ ਨਾਲ ਸੀ, ਕਿਸ ਤਰ੍ਹਾਂ ਨੈਕਸਸ ਚੱਲ ਰਿਹਾ ਸੀਗਾ, ਕਿੰਨੇ ਦਿਨਾਂ ਤੋਂ ਇਹ ਸਾਰੀ ਚੀਜ਼ਾਂ ਚੱਲ ਰਹੀ ਸੀ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਇਹ ਜਿਹੜਾ ਬਦਮਾਸ਼ ਹੈ, ਹੋਰ ਕਿੱਥੇ-ਕਿੱਥੇ ਕੋਈ ਪਿਸਟਲ ਅ, ਜਿਹੜਾ ਸਪਲਾਈ ਹੁੰਦੀ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼ਾਂ ਹੈ, ਕਿਉਂਕਿ ਜਦ ਪੁਲਿਸ ਇੱਥੇ ਪਹੁੰਚਦੀ ਹੈ, ਜਦ ਇਹਨੂੰ ਸਰੈਂਡਰ ਕਰਨ ਵਾਸਤੇ ਕਹਿੰਦੀ ਹੈ ਔਰ ਉਸ ਤੋਂ ਬਾਅਦ ਇਹ ਨਹੀਂ ਲੌਕ ਖੋਲਦਾ, ਉਸ ਤੋਂ ਬਾਅਦ ਜਦ ਕਾਫੀ ਦੇਰ ਬਾਅਦ ਜਦ ਲੌਕ ਖੋਲਦਾ ਤਾਂ ਪੁਲਿਸ ਤੇ ਫਾਇਰਿੰਗ ਕੀਤੀ ਜਾਂਦੀ ਹੈ। ਹੁਣ ਪੁਲਿਸ ਦੇ ਫਾਇਰਿੰਗ ਤੋਂ ਬਾਅਦ ਹੁਣ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਅ, ਹਾਲਾਂਕਿ ਪੁਲਿਸ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਕਿਉਂਕਿ ਅੰਦਰ ਹੁਣ ਤਫਤੀਸ਼ ਦਾ ਮੈਟਰ, ਲੇਕਿਨ ਇਹ ਖੋਲ, ਇਹ ਜਿਹੜਾ ਖੋਲ ਹੈ, ਇਹ ਇੱਥੋਂ ਰਿਕਵਰ ਕੀਤਾ ਗਿਆ। ਖੋਲ ਰਿਕਵਰ ਕਰਨ ਤੋਂ ਬਾਅਦ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਹਾਲਾਂਕਿ ਅੰਦਰ ਹੋਰ ਵੀ ਚੀਜ਼ਾਂ ਨੂੰ ਅ, ਜਿਹੜਾ ਖੰਗਾਲਿਆ ਜਾ ਰਿਹਾ, ਅੰਦਰ ਕਿਸੇ ਨੂੰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ ਕਿਉਂਕਿ ਫੋਰੈਂਸਿਕ ਟੀਮ ਜਿਹੜੀ ਹੈ, ਉਹਦੇ ਪੈਰ ਤੇ ਗੋਲੀ ਵੱਜੀ ਹੈ। ਹੁਣ ਕੌਣ ਹੈ, ਕਿਸ ਤਰ੍ਹਾਂ ਦੀ ਮੋਡਸ ਆਪਰੈਂਡੀ ਸੀ, ਕਿਸ ਤਰ੍ਹਾਂ ਦੀ ਚੀਜ਼ਾਂ ਦੀ, ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ।